ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣਾ ਵੱਖਰਾ ਸਥਾਨ ਬਣਾਉਣ ਵਾਲੀ ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਦੇ ਸੰਸਥਾਪਕ ਪ੍ਰਧਾਨ ਜਤਿੰਦਰ ਕੁਮਾਰ ਬੌਬੀ ਦੇ ਯਤਨਾਂ ਸਦਕਾ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਜ਼ਰੂਰਤਮੰਦ ਮਹਿਲਾਵਾਂ ਨੂੰ ਮਹੀਨਾਵਾਰ ਪੈਨਸ਼ਨ ਵੰਡੀ ਗਈ। ਇਸ ਦੌਰਾਨ ਸੰਸਥਾ ਵੱਲੋਂ ਜਿੱਥੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੂੰ ਪੈਨਸ਼ਨ ਦਿੱਤੀ ਗਈ, ਉੱਥੇ ਹੀ ਜਤਿੰਦਰ ਕੁਮਾਰ ਬੌਬੀ ਨੇ ਕਿਹਾ ਕਿ ਸੰਸਥਾ ਵੱਲੋਂ ਇਸ ਤਰ੍ਹਾਂ ਦੇ ਕਾਰਜ ਸਮੂਹ ਪ੍ਰਵਾਸੀ ਭਾਰਤੀਆਂ ਤੇ ਹੋਰਨਾਂ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਨੇ, ਜਿਸ ਲਈ ਸਾਰੇ ਹੀ ਸਹਿਯੋਗੀ ਵਧਾਈ ਦੇ ਪਾਤਰ ਨੇ। ਉਨ੍ਹਾਂ ਦੱਸਿਆ ਕਿ ਮਹੀਨੇ ਵਿੱਚ ਦੋ ਵਾਰ ਜ਼ਰੂਰਤਮੰਦਾਂ ਨੂੰ ਪੈਨਸ਼ਨ ਵੰਡਣ ਦਾ ਕਾਰਜ ਕੀਤਾ ਜਾਂਦਾ ਹੈ। ਉਨ੍ਹਾਂ ਨਾਲ ਹੀ ਸਮੂਹ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਕਿ ਸੰਸਥਾ ਵੱਲੋਂ ਜੋ ਪਲਾਹੀ ਰੋਡ ਵਿਖੇ ਲੈਬੋਰਟਰੀ ਖੋਲ੍ਹੀ ਗਈ ਹੈ, ਉਹ ਸਭ ਜ਼ਰੂਰਤਮੰਦ ਪਰਿਵਾਰਾਂ ਦੀ ਭਲਾਈ ਲਈ ਹੀ ਖੋਲ੍ਹੀ ਗਈ ਹੈ ਤੇ ਉਸ ਵਿੱਚ ਮਰੀਜ਼ਾਂ ਦੇ ਨਾਮਾਤਰ ਪੈਸਿਆਂ ਵਿੱਚ ਹੀ ਟੈਸਟ ਕੀਤੇ ਜਾਂਦੇ ਨੇ।
ਤੁਹਾਨੂੰ ਜਿੱਦਾਂ ਕਿ ਪਤਾ ਹੀ ਆ, ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਪਹਿਲੀ ਤਰੀਕ ਨੂੰ ਜਿਹੜੀਆਂ ਸਾਡੀਆਂ ਵਿਧਵਾ ਮਾਵਾਂ ਭੈਣਾਂ ਵਾਂ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਤੇ ਉਸ ਦੇ ਉਪਰਾਲੇ ਅੱਜ ਅਸੀਂ ਪੈਨਸ਼ਨ ਦਿੱਤੀ ਸੀਗੀ ਸਾਰੀਆਂ ਮਾਵਾਂ ਭੈਣਾਂ ਨੂੰ। ਔਰ ਹਰ 15 ਤਰੀਕ ਨੂੰ ਜਿਹੜੇ ਵਿਕਲਾਂਗ ਆ, ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ। ਔਰ ਇਹ ਉਪਰਾਲੇ ਤਦ ਹੀ ਹੁੰਦੇ ਆ ਜਦੋਂ ਤੁਸੀਂ ਵੀਰ ਸਾਡੀ ਬਾਂਹ ਫੜਦੇ ਆ ਔਰ ਸਾਡਾ ਸਾਥ ਦਿੰਦੇ ਆ ਤੇ ਇਹਨਾਂ ਦੇ ਘਰਾਂ ਦੇ ਚੁੱਲ੍ਹੇ ਜਲਦੇ ਆ। ਤੇ ਇਸੇ ਕਰਕੇ ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਅਰਦਾਸ ਵੈਲਫੇਅਰ ਸੁਸਾਇਟੀ ਦਾ ਸਾਥ ਦਿਓ ਤਾਂ ਕਿ ਅਸੀਂ ਹੋਰ ਵੀ ਚੰਗੇ ਚੰਗੇ ਉਪਰਾਲੇ ਕਰੀਏ। ਔਰ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜੇ ਮੇਰੇ NRI ਵੀਰ ਆ, ਉਹ ਪਾਉਂਦੇ ਆ। ਔਰ ਮੇਰੇ ਵੀਰ ਜਲੰਧਰ ਤੋਂ ਆ, ਫਗਵਾੜੇ ਤੋਂ, ਸਾਰੇ ਜਿੰਨੇ ਕਾਫੀ ਜਿਹੜੇ ਸ਼ੋਪਾਂ ਵਾਲੇ ਆ ਬੰਦੇ, ਉਹ ਸਾਰੇ ਇਹਦੇ 'ਚ ਯੋਗਦਾਨ ਪਾਉਂਦੇ ਆ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਉਹਨਾਂ ਦੇ ਕਰਕੇ ਹੀ ਅਰਦਾਸ ਵੈਲਫੇਅਰ ਸੁਸਾਇਟੀ ਚੱਲਦੀ ਆ। ਔਰ ਉਹਨਾਂ ਦੇ ਪਰਿਵਾਰ ਦੀ ਪ੍ਰਮਾਤਮਾ ਉਮਰ ਲੰਬੀ ਕਰੇ, ਉਹਨਾਂ ਨੂੰ ਖੁਸ਼ ਰੱਖੇ, ਜਿਹੜੇ ਵੀ ਇਸ ਚੀਜ਼ 'ਚ ਦਾਨ ਪਾਉਂਦੇ ਆ। ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਆਪਣਾ ਦਸਵੰਧ ਕੱਢਿਆ ਕਰੋ ਤਾਂ ਕਿ ਅਸੀਂ ਇੱਦਾਂ ਦੇ ਹੋਰ ਵੀ ਉਪਰਾਲੇ ਕਰ ਸਕੀਏ। ਤੇ ਇਹੀ ਕਰਕੇ ਮੈਂ ਤੁਹਾਨੂੰ ਸਭ ਨੂੰ ਇੱਕ ਹੋਰ ਚੀਜ਼ ਆ, ਔਰ ਸਾਡੀ ਜਿਹੜੀ ਅਰਦਾਸ ਵੈਲਫੇਅਰ ਸੁਸਾਇਟੀ ਦੀ ਲੈਬੋਰਟਰੀ ਆ ਪਲਾਹੀ ਰੋਡ ਤੇ, ਉਹ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਖੁੱਲ੍ਹਦੀ ਆ, ਜਿਹਦੀ ਕਿ ਕੀਮਤ ਨਾ ਮਾਤਰ ਹੁੰਦੀ ਆ, ਬਹੁਤ ਘੱਟ ਪੈਸਿਆਂ 'ਚ ਟੈਸਟ ਹੁੰਦੇ ਆ। ਤੁਸੀਂ ਉੱਥੇ ਜਾ ਕੇ ਆਪਣੇ ਟੈਸਟ ਕਰਾ ਸਕਦੇ ਆ ਬਹੁਤ ਘੱਟ ਪੈਸਿਆਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਪੈਨਸ਼ਨ ਪ੍ਰਾਪਤ ਕਰਨ ਵਾਲੀਆਂ ਜ਼ਰੂਰਤਮੰਦ ਮਹਿਲਾਵਾਂ ਨੇ ਸੰਸਥਾਪਕ ਪ੍ਰਧਾਨ ਜਤਿੰਦਰ ਬੌਬੀ ਅਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਚੁੱਲ੍ਹੇ ਬੁਝਣ ਨਹੀਂ ਦਿੱਤੇ। ਉਹਨਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਸੰਸਥਾ ਤੇ ਮਿਹਰ ਭਰਿਆ ਹੱਥ ਰੱਖੇ ਤਾਂ ਜੋ ਇਹ ਸੰਸਥਾ ਹੋਰ ਵੀ ਭਲਾਈ ਦੇ ਨੇਕ ਉਪਰਾਲੇ ਜਾਰੀ ਰੱਖ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਬਲਵਿੰਦਰ ਕੌਰ ਹੈ।
ਹਾਂਜੀ?
ਬਲਵਿੰਦਰ ਕੌਰ।
ਕਿੱਥੋਂ ਆਉਂਦੇ ਆਪਾਂ?
ਅਸੀਂ ਹਦੀਆਬਾਦ ਤੋਂ ਆਉਂਦੇ।
ਹੈਂ?
ਹਦੀਆਬਾਦ ਤੋਂ।
ਹਦੀਆਬਾਦ ਤੋਂ ਆਉਂਦੇ ਆ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪੈਨਸ਼ਨ ਲੈਂਦਿਆਂ ਨੂੰ?
ਹੋ ਹੀ ਗਏ ਹੁਣ ਸਾਨੂੰ 2 ਕੁ ਸਾਲ।
2 ਸਾਲ ਹੋ ਗਏ। ਇਹ ਹਰ ਮਹੀਨੇ ਲੈਂਦੇ ਆ?
ਹਾਂਜੀ, ਹਰ ਮਹੀਨੇ।
ਜਿੱਦਾਂ ਇਹ ਉਪਰਾਲਾ ਇਹ ਕਰ ਰਹੇ ਆ ਪੈਨਸ਼ਨ ਦਾ, ਹਰ ਮਹੀਨੇ ਦਿੰਦੇ ਤੁਹਾਨੂੰ, ਉਹਦੇ ਬਾਰੇ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ?
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਚਲੋ ਕਿਸੇ ਗਰੀਬ ਨੂੰ ਕੋਈ ਦਵਾਈ ਲੈ ਲੈਂਦਾ, ਕੋਈ ਕੁਛ ਕਰ ਲੈਂਦਾ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਆਪਣਾ ਗੁਜ਼ਾਰਾ ਹੋ ਜਾਂਦਾ ਜੀ ਜਿੰਨੀ ਕੁ ਪੈਨਸ਼ਨ ਦਿੰਦੇ ਆਪਾਂ ਨੂੰ?
ਚਲੋ ਠੀਕ ਹੈ, ਗੁਜ਼ਾਰਾ ਹੋ ਹੀ ਜਾਂਦਾ, ਦਵਾ ਦਾਰੂ ਲੈ ਲਈਦਾ ਆ। ਹਾਂਜੀ, ਹੋਰ ਇਹਨਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ, ਰੱਬ ਇਹਨਾਂ ਨੂੰ ਜ਼ਿਆਦਾ ਦੇਵੇ।
ਕਾਮਤਾ ਰਾਣੀ।
ਕਿੱਥੋਂ ਆਉਂਦੇ ਜੀ ਆਪਾਂ?
ਇਹ ਕਟਹਿਰਾ ਚੌਂਕ।
ਕਟਹਿਰੇ ਚੋਂ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੋਂ ਪੈਨਸ਼ਨ ਮਿਲਦਿਆਂ ਨੂੰ?
ਹੋ ਗਏ 3 ਕੁ ਸਾਲ ਹੋ ਗਏ ਆ।
ਹਾਂਜੀ?
3 ਕੁ ਸਾਲ ਹੋ ਗਏ ਆ।
3 ਸਾਲ ਹੋ ਗਏ।
ਹਾਂਜੀ।
ਜਿੰਨੀ ਇਹ ਪੈਨਸ਼ਨ ਦਿੰਦੇ ਆ, ਤੁਹਾਡਾ ਗੁਜ਼ਾਰਾ ਹੋ ਜਾਂਦਾ ਉਹਦੇ 'ਚ?
ਹਾਂ, ਹਾਂਜੀ, ਹੋ ਜਾਂਦਾ, ਟਾਈਮ ਤੇ ਪਾਸ ਕਰਨਾ ਹੀ ਹੈ ਭਰਾ ਜੀ।
ਅਤੇ ਜਿੱਦਾਂ ਇਹ ਮਤਲਬ ਕਿ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦੇ ਆ, ਜਿੱਦਾਂ ਦਾ ਇਹ ਉਪਰਾਲਾ ਕਰ ਰਹੇ ਆ, ਕੀ ਇਹਨਾਂ ਬਾਰੇ ਤੁਸੀਂ ਕਹਿਣਾ ਚਾਹੁੰਦੇ ਆ?
ਹਾਂਜੀ। ਅਸੀਂ ਕਹਿੰਦੇ ਬਹੁਤ ਵਧੀਆ ਕਰਦੇ ਆ, ਗਰੀਬਾਂ ਦੀ ਸਹਾਇਤਾ ਕਰਦੇ ਆ, ਲੋੜਾਂ ਜ਼ਰੂਰਤਾਂ ਪੂਰੀਆਂ ਕਰਦੇ ਆ ਤੇ ਸਾਨੂੰ ਬਹੁਤ ਅੱਛਾ ਲੱਗਦਾ ਆ। ਮਾਤਾਵਾਂ ਦੀ ਬੜੀ ਇੱਜ਼ਤ ਕਰਦੇ ਆ।
ਲਲਿਤਾ ਗਾਂਧੀ।
ਹਾਂਜੀ, ਕਿੱਥੋਂ ਰਹਿੰਦੇ?
ਮੈਂ ਸੁਭਾਸ਼ ਨਗਰ।
ਅੱਛਾ, ਅੱਜ ਤੁਸੀਂ ਇੱਥੇ ਪੈਨਸ਼ਨ ਲੈਣ ਆਉਂਦੇ ਆ, ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਪੈਨਸ਼ਨ ਲੈਂਦਿਆਂ ਨੂੰ?
ਹਾਂਜੀ। ਹਾਂਜੀ।
ਕਿੰਨਾ ਸਮਾਂ ਹੋ ਗਿਆ ਪੈਨਸ਼ਨ ਲੈਂਦਿਆਂ ਨੂੰ?
ਮੈਨੂੰ ਹੋ ਗਏ 7-8 ਮਹੀਨੇ ਹੋ ਗਏ ਆ ਜੀ।
ਕਿੱਦਾਂ ਦਾ ਜਿਹੜਾ ਇਹ ਉਪਰਾਲਾ ਕਰ ਰਹੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਜਿਹੜਾ
ਬਹੁਤ ਵਧੀਆ, ਇੰਨਾ ਕੰਮ ਵਧੀਆ ਕਰਦੇ, ਕਿਤੇ ਕਹਿੰਦੀ ਨਹੀਂ।
ਜਿੰਨੀ ਕੁ ਤੁਹਾਨੂੰ ਇਹ ਪੈਨਸ਼ਨ ਦਿੰਦੇ ਆ, ਉਹਦੇ 'ਚ ਗੁਜ਼ਾਰਾ ਹੋ ਜਾਂਦਾ ਆਪਣਾ?
ਹਾਂਜੀ, ਹਾਂਜੀ। ਹਾਂਜੀ, ਗੁਜ਼ਾਰਾ ਤਾਂ ਨਹੀਂ ਹੁੰਦੇ, ਫਿਰ ਖਰਚਾ ਪਾਣੀ ਤਾਂ ਨਿਕਲ ਜਾਂਦੇ, ਦਵਾਈਆਂ ਤਾਂ ਨਿਕਲ ਜਾਂਦੇ ਆ।
ਉਹਦੇ 'ਚ? ਹਾਂਜੀ, ਅਤੇ ਜਿੱਦਾਂ ਇਹ ਮਤਲਬ ਕਿ ਹਰ ਮਹੀਨੇ ਤੁਹਾਨੂੰ ਦਿੰਦੇ ਪੈਨਸ਼ਨ, ਅਤੇ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਹਾਂਜੀ। ਹਾਂਜੀ। ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੀ ਹੈ ਜੀ। ਮੇਰੇ ਮੁੰਡਾ ਤਾਂ ਉਹ ਆਟੋ ਚਲਾਉਂਦਾ ਹੈ, ਉਹ ਵੀ ਅਧੂਰਾ ਆ, ਹੈਂਡੀਕੈਪ।
ਹਰ ਮਹੀਨੇ ਆਉਂਦੇ ਤੁਸੀਂ?
ਹਾਂਜੀ।